ਹਰ ਰੋਜ਼ cricket ਦੇ ਕਈ ਰੋਮਾਂਚਕ ਮੈਚ ਖੇਡੇ ਜਾਂਦੇ ਨੇ, ਲੇਕਿਨ ਫਿਲਹਾਲ ਦੇ ਵਿੱਚ ਇੱਕ ਅਜਿਹਾ ਮੈਚ ਖੇਡਿਆ ਗਿਆ ਜਿਸ ਨੇ ਉਤਸ਼ਾਹ ਦੀਆਂ ਸਿਖਰਾਂ ਨੂੰ ਪਾਰ ਕਰ ਦਿੱਤਾ ਹੈ। ਇਹ ਮੈਚ ਮਹਾਰਾਜਾ ਟਰਾਫੀ KSCA T20 2024 ਦੇ ਵਿੱਚ ਬੈਂਗਲੁਰੂ ਬਲਾਸਟਰਸ ਅਤੇ ਹੁਬਲੀ ਟਾਈਗਰਸ ਵਿਚਕਾਰ ਖੇਡਿਆ ਗਿਆ ਸੀ। ਹਾਲਾਂਕਿ T20 ਮੈਚਾਂ 'ਚ ਅਕਸਰ ਸੁਪਰ ਓਵਰ ਦੇਖਣ ਨੂੰ ਮਿਲਦਾ ਹੈ, ਪਰ ਇਸ ਮੈਚ 'ਚ ਸੁਪਰ ਓਵਰ ਦਾ ਰਿਕਾਰਡ ਟੁੱਟ ਗਿਆ। ਅਸਲ 'ਚ ਸਕੋਰ ਬਰਾਬਰ ਹੋਣ ਤੋਂ ਬਾਅਦ ਲਗਾਤਾਰ ਦੋ ਸੁਪਰ ਓਵਰਾਂ 'ਚ ਸਕੋਰ ਬਰਾਬਰ ਰਿਹਾ ਅਤੇ ਫਿਰ ਤੀਜੇ ਸੁਪਰ ਓਵਰ 'ਚ ਮੈਚ ਦਾ ਨਤੀਜਾ ਤੈਅ ਹੋ ਗਿਆ। ਇਸ ਤਰ੍ਹਾਂ cricket ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੱਕ ਹੀ ਮੈਚ ਦੇ ਵਿੱਚ ਤਿੰਨ ਸੁਪਰ ਓਵਰ ਦੇਖਣ ਨੂੰ ਮਿਲੇ। ਇਹ ਮੈਚ ਹੁਣ ਆਪਣੇ ਤਿੰਨ ਰੋਮਾਂਚਕ ਸੁਪਰ ਓਵਰਾਂ ਕਾਰਨ ਸੋਸ਼ਲ ਮੀਡੀਆ ਤੇ ਸੁਰਖੀਆਂ ਬਟੋਰ ਰਿਹਾ ਹੈ। ਦਰਅਸਲ 23 ਅਗਸਤ ਨੂੰ ਬੈਂਗਲੁਰੂ ਦੇ ਐਮ ਚਿੰਨਾਸਵਾਮੀ ਸਟੇਡੀਅਮ ਦੇ ਵਿੱਚ ਮਹਾਰਾਜਾ T20 trophy ਦੇ ਵਿੱਚ ਮਯੰਕ ਅਗਰਵਾਲ ਦੀ ਕਪਤਾਨੀ ਦੇ ਵਿੱਚ ਬੈਂਗਲੁਰੂ ਬਲਾਸਟਰਸ ਅਤੇ ਮਨੀਸ਼ ਪਾਂਡੇ ਦੀ ਕਪਤਾਨੀ ਵਾਲੇ ਹੁਬਲੀ ਟਾਈਗਰਸ ਵਿਚਾਲੇ ਮੁਕਾਬਲਾ ਹੋਇਆ। ਪਹਿਲਾਂ ਬੱਲੇਬਾਜ਼ੀ ਕਰਦਿਆਂ ਹੁਬਲੀ ਟਾਈਗਰਸ ਦੀ ਟੀਮ ਨੇ 20 ਓਵਰਾਂ ਦੇ ਵਿੱਚ 164 ਦੌੜਾਂ ਬਣਾ ਕੇ ਆਲ ਆਊਟ ਹੋ ਗਈ। ਇਸ ਤੋਂ ਬਾਅਦ ਟੀਚੇ ਦਾ ਪਿੱਛਾ ਕਰਦੇ ਹੋਏ ਬੈਂਗਲੁਰੂ ਬਲਾਸਟਰਸ ਦੀ ਪੂਰੀ ਟੀਮ 20 ਓਵਰ ਦੇ ਵਿੱਚ 164 ਦੌੜਾਂ ਬਣਾ ਕੇ ਢੇਰ ਹੋ ਗਈ। ਹੁਣ ਮੈਚ ਦਾ ਨਤੀਜਾ ਤੈਅ ਕਰਨ ਲਈ ਪਹਿਲਾਂ ਸੁਪਰ ਓਵਰ ਖੇਡਿਆ ਗਿਆ। ਇਸ ਪਹਿਲੇ ਸੁਪਰ ਓਵਰ 'ਚ ਬੈਂਗਲੁਰੂ ਟਾਈਗਰਸ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਇੱਕ ਵਿਕਟ ਗਵਾ ਕੇ 10 ਦੌੜਾਂ ਬਣਾਈਆਂ। ਹੁਣ ਹੁਬਲੀ ਨੂੰ ਇਹ ਮੈਚ ਜਿੱਤਣ ਲਈ 11 ਦੌੜਾਂ ਬਣਾਉਣੀਆਂ ਸੀ, ਪਰ ਇੱਕ ਵਾਰ ਫਿਰ ਸਕੋਰ ਬਰਾਬਰ ਰਿਹਾ। ਹੁਬਲੀ ਦੀ ਟੀਮ ਵੀ ਸਿਰਫ 10 ਦੌੜਾਂ ਹੀ ਬਣਾ ਸਕੀ। ਹੁਣ ਮੈਚ ਦੂਜੇ ਸੁਪਰ ਓਵਰ ਵਿੱਚ ਚਲਾ ਗਿਆ, ਜਿੱਥੇ ਇੱਕ ਵਾਰ ਫਿਰ ਦੋਵੇਂ ਟੀਮਾਂ ਦਾ ਸਕੋਰ ਬਰਾਬਰ ਸੀ। ਇਸ ਦੂਜੇ ਓਵਰ ਵਿੱਚ ਹੁਬਲੀ ਨੇ 8 ਦੌੜਾਂ ਬਣਾਈਆਂ ਅਤੇ ਬੈਂਗਲੁਰੂ ਦੀ ਟੀਮ ਵੀ ਇੱਕ ਵਿਕਟ ਗਵਾ ਕੇ 8 ਦੌੜਾਂ ਹੀ ਬਣਾ ਸਕੀ। ਲਗਾਤਾਰ ਦੋ ਸੁਪਰ ਓਵਰਸ 'ਚ ਸਕੋਰ ਬਰਾਬਰ ਰਹਿਣ ਤੋਂ ਬਾਅਦ ਤੀਜਾ ਸੁਪਰ ਓਵਰ ਖੇਡਿਆ ਗਿਆ, ਜਿਸ 'ਚ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਬੈਂਗਲੁਰੂ ਬਲਾਸਟਰਸ ਨੇ ਇੱਕ ਵਿਕਟ ਤੇ 12 ਦੌੜਾਂ ਬਣਾਈਆਂ। ਹਾਲਾਂਕਿ ਇਸ ਵਾਰ ਸਕੋਰ ਬਰਾਬਰ ਨਹੀਂ ਸੀ ਅਤੇ ਹੁਬਲੀ ਟਾਈਗਰਸ ਨੇ 13 ਦੌੜਾਂ ਬਣਾ ਕੇ ਮੈਚ ਜਿੱਤ ਲਿਆ। ਇਸ ਤਰ੍ਹਾਂ ਇਸ ਰੋਮਾਂਚਕ ਮੈਚ ਦਾ ਨਤੀਜਾ ਤਿੰਨ ਸੁਪਰ ਓਵਰਾਂ 'ਚ ਸਾਹਮਣੇ ਆਇਆ।